ਪਿੱਛੇ ਕਰ ਸਟੋਰੀ ਖਰਾਬ।
ਲਾਈਵ ਵਾਲਿਓ, ਸ਼ਾਰਟ ਕਰ ਲਓ ਪਹਿਲਾਂ।
ਥੋੜਾ ਨੀਵਾਂ ਰੱਖ।
ਸ਼ਾਰਟ ਕਰ ਲਓ ਲਾਈਵ ਵਾਲਿਓ ਪਹਿਲਾਂ।
ਕਰੋ ਕਰੋ, ਛੋਟੇ ਥੱਲੇ ਕਰ ਲੈ ਫੋਨ। ਬਿਲਕੁਲ ਦੇਖ ਸਕਦੇ ਹੋ, ਸ਼੍ਰੀ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਰਾਜਾ ਵੜਿੰਗ ਜੀ ਦਾ ਜਿਹੜਾ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਆਮ ਪਾਰਟੀ ਦੇ ਜਿੰਨੇ ਵੀ ਜਿਹੜੇ ਕੌਂਸਲਰ ਸਭਾ ਜਿਹੜੇ ਆਗੂ ਜਿਹੜੇ ਪਹੁੰਚੇ ਹੋਏ ਆ, ਸ਼੍ਰੀ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ।
ਮੁਰਦਾਬਾਦ, ਮੁਰਦਾਬਾਦ!
ਅੱਗੇ ਮੁਰਦਾਬਾਦ ਦੇ ਨਾਰੇ ਵੀ ਜਿਹੜੇ ਲੱਗ ਰਹੇ ਆ।
ਕਾਂਗਰਸ ਪਾਰਟੀ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ!
5 ਮਿੰਟ ਤੱਕ ਲਾ ਲੱਗੇ।
ਓਕੇ ਓਕੇ, ਥੋੜਾ ਨੀਵਾਂ ਰੱਖ।
ਕਾਂਗਰਸ ਪਾਰਟੀ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ
ਅਰੇ ਭਾਈ, ਛੱਡ ਦੋ, ਛੱਡ ਦਿਓ ਪਿੱਛੇ।
ਕਾਂਗਰਸ ਪਾਰਟੀ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ
ਨਹੀਂ, ਕਾਪੀਰਾਈਟ ਆ ਜਾਂਦਾ ਜੀ।
ਰਾਜਾ ਵੜਿੰਗ
ਮੁਰਦਾਬਾਦ! ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਐਸਸੀ ਵਿਰੋਧੀ ਪਾਰਟੀ ਮੁਰਦਾਬਾਦ! ਐਸਸੀ ਵਿਰੋਧੀ ਪਾਰਟੀ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੰਦੀ ਮਾਨਸਿਕਤਾ ਮੁਰਦਾਬਾਦ!
ਮੁਰਦਾਬਾਦ!
ਪੈਰ ਬਚਾ ਕੇ, ਭਾਜੀ, ਭਾਜੀ, ਮੁਰਦਾਬਾਦ, ਮੁਰਦਾਬਾਦ!
ਪੈਰ ਬਚਾ ਕੇ ਯਾਰ,
ਦਲਿਤ ਵਿਰੋਧੀ ਮਾਨਸਿਕਤਾ ਮੁਰਦਾਬਾਦ!
ਚਲੋ ਯਾਰ, ਬਾਈਟ ਕਰੀਏ। ਉਹ ਯਾਰ, ਉੱਤੇ ਚੜ ਗਏ ਉਹ।
ਇੱਕ ਮਿੰਟ, ਇੱਕ ਮਿੰਟ ਯਾਰ, ਮੰਤਰੀ ਸਾਹਿਬ ਉੱਪਰ ਚੜੀ ਜਾਂਦੇ ਵੇ।
ਆਹੋ, ਪਿੱਛੇ।
ਮਾੜਾ ਮਾੜਾ ਸਾਈਡ ਤੇ ਰਹੋ।
ਅੱਜ
ਥੋੜਾ ਥੱਲੇ ਕਰ ਫੋਨ।
ਅਸੀਂ ਜਲੰਧਰ 'ਚ ਰਾਜਾ ਵੜਿੰਗ ਦਾ ਪੁਤਲਾ ਫੂਕਣ ਲਈ ਆਏ ਆ ਤੇ ਇਹਦੇ ਵਿੱਚ ਸਾਡੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਤੇ ਸਾਡੇ ਮੇਅਰ ਸਾਹਿਬ ਵੀ ਇੱਥੇ ਪਹੁੰਚੇ ਆ। ਕੱਲ ਜੋ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਜੋ ਰਾਜੇ ਵੜਿੰਗ ਨੇ ਸ਼ਬਦਾਵਲੀ ਵਰਤੀ ਹੈ, ਸਾਡੇ ਬਹੁਤ ਹੀ ਹਰਮਨ ਪਿਆਰੇ ਸਰ ਬੂਟਾ ਸਿੰਘ ਜੀ, ਜਿਨ੍ਹਾਂ ਦੀ ਐਜੂਕੇਸ਼ਨ ਬੀਏ ਆਨਰਸ, ਐਮਏ ਤੇ ਪੀਐਚਡੀ ਤੇ 8 ਵਾਰੀ ਉਹ ਲੋਕ ਸਭਾ ਦੇ ਮੈਂਬਰ ਰਹੇ, ਦੋ ਵਾਰੀ ਗਵਰਨਰ ਰਹੇ ਤੇ ਇੰਡੀਆ ਦੇ ਹੋਮ ਮਿਨਿਸਟਰ ਰਹੇ।
ਜੋ ਉਹਨਾਂ ਬਾਰੇ ਬੋਲਿਆ ਗਿਆ, ਉਹਨਾਂ ਦੇ ਰੰਗ ਬਾਰੇ ਬੋਲਿਆ ਗਿਆ, ਉਹਨਾਂ ਦੀ ਜਾਤ ਬਾਰੇ ਬੋਲਿਆ ਗਿਆ, ਅਸੀਂ ਕਰੜੇ ਸ਼ਬਦਾਂ ਦੇ ਉਹਦੀ ਨਿੰਦਾ ਕਰਦੇ ਹਾਂ, ਕਿਉਂਕਿ ਅੱਜ ਪੂਰੇ ਪੰਜਾਬ 'ਚ ਘੱਟੋ ਘੱਟ 8 ਤੇ 10 ਜਗ੍ਹਾ ਉਹਨਾਂ ਦੇ ਪੁਤਲੇ ਫੂਕੇ ਗਏ ਹੈ।
ਥੋੜਾ ਉੱਪਰ ਕਰ ਫੋਨ।
ਤਰਨ ਤਾਰਨ ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਉੱਥੇ ਸਾਡੇ ਹਰਪਾਲ ਚੀਮਾ ਜੀ, ਅੱਜ ਜਲੰਧਰ 'ਚ ਭਗਤ ਸਾਹਿਬ ਸਾਡੇ ਕੈਬਨਿਟ ਮਿਨਿਸਟਰ, ਉਹ ਵੀ ਇੱਥੇ ਪਹੁੰਚੇ ਹੈ। ਅੰਮ੍ਰਿਤਸਰ ਵੀ ਅਸੀਂ ਪੁਤਲਾ ਫੂਕ ਕੇ ਆਏ ਹਾਂ ਤੇ ਬਹੁਤ ਮਾੜੀ ਘਟਨਾ ਹੈ। ਤੇ 8 ਤਰੀਕ ਨੂੰ ਸਾਡੇ ਜਿਹੜੇ SC ST ਦੇ ਕਮਿਸ਼ਨ ਦੇ ਗੜੀ ਸਾਹਿਬ ਚੇਅਰਮੈਨ ਨੇ, ਉਹਨਾਂ ਨੇ 8 ਤਰੀਕ ਨੂੰ ਉੱਥੇ SC commission ਕੋਲ ਉਹਨਾਂ ਨੂੰ ਸੱਦਿਆ ਤਾਂ ਕਿ ਆਉਣ ਵਾਲੇ ਟਾਈਮ 'ਚ 8 ਤਰੀਕ ਦੀ ਵੇਟ ਕਰੀਏ ਵੀ ਉਹ ਕੀ ਡਿਸੀਜਨ ਲੈਂਦੇ ਆ। ਉਹ ਤੋਂ ਬਾਅਦ ਜੋ ਪਾਰਟੀ ਹਾਈ ਕਮਾਂਡ ਆਪਾਂ ਨੂੰ ਕਹੂਗੀ, ਉਹਦੇ ਹਿਸਾਬ ਨਾਲ ਅਸੀਂ ਜੋ ਵੀ ਹੈ ਅਸੀਂ ਅੱਗੇ ਤੇ ਕਰਾਂਗੇ। ਮੈਂ ਹੁਣ ਬੇਨਤੀ ਕਰਦਾ ਸਾਡੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹ ਵੀ ਤੁਹਾਡੇ ਸਾਹਮਣੇ ਆਪਦੀ ਵਿਚਾਰ ਰੱਖਣਗੇ।
ਬਾਜੀ ਥੋੜਾ ਥੱਲੇ, ਬਹੁਤ ਉੱਚਾ ਯਾਰ ਤੇਰਾ ਮੈਂ ਹਾਂਜੀ ਭਗਤ ਜੀ,
ਭਗਤ ਜੀ ਤੁਸੀਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ, ਇੱਥੇ ਰਹੋ, ਇੱਥੇ ਰਹੋ।
ਭਗਤ ਜੀ, ਤੁਸੀਂ ਅੱਜ ਪੁਤਲਾ ਫੂਕਿਆ ਤੁਸੀਂ ਤੇ ਦੱਸ ਸਕਦੇ
ਥੋੜਾ ਪਿੱਛੇ ਕਰ ਲਓ, ਇੱਥੇ ਕਿੱਥੇ ਬੋਲੋ, ਇੱਕ ਮਿੰਟ
ਕਰ ਦੋ, ਬਾਈਟ ਦੇ ਦੋ।
ਲੋ ਬਾਈਟ ਦੀ ਇਹਨਾਂ ਦੀ ਜਾਨੂ ਕਰ ਲੈਂਦੇ।
ਅੱਜ ਕਰ
ਅੱਜ ਭਗਤ ਜੀ, ਤੁਸੀਂ ਅੱਜ ਪੁਤਲਾ ਫੂਕਿਆ, ਥੋੜਾ ਦੱਸੋ।
ਸਾਥੀਓ, ਕੱਲ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ,
ਚਲੋ ਸਹੀ ਗੱਲ। ਮੈਂ ਜਿਹੜੀ ਆਂਦੀ ਵੀ ਨਾ ਲੱਤਾਂ
ਜੋ ਸਾਡੇ ਦੇਸ਼ ਦੇ ਪੂਰਵ ਹੋਮ ਮਿਨਿਸਟਰ ਔਰ ਦਲਿਤਾਂ ਦੇ ਜਿਹਨਾਂ ਨੂੰ ਮੋਢੀ ਆਖਿਆ ਜਾਂਦਾ ਸੀ,
ਮਾਈਕ ਨੂੰ ਤੇ ਰੱਖਾਂ
ਜਿਹੜੇ ਕਿ ਲਗਾਤਾਰ 8 ਵਾਰੀ ਲੋਕ ਸਭਾ ਦੇ ਮੈਂਬਰ ਬਣੇ, 2 ਵਾਰੀ ਗਵਰਨਰ ਬਣੇ, ਔਰ ਸਰਦਾਰ ਬੂਟਾ ਸਿੰਘ ਜੀ ਦੇ ਬਾਰੇ ਜੋ ਉਹਨਾਂ ਨੇ ਕੱਲ ਟਿੱਪਣੀ ਕੀਤੀ ਕਾਂਗਰਸ ਦੇ ਪ੍ਰਧਾਨ ਨੇ, ਉਹ ਅਸੀਂ ਟਿੱਪਣੀ ਆਪਣੇ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦੇ।
ਮੈਂ ਨਾ ਕਰ।
ਇਤਨੀ ਘਟੀਆ ਲੈਂਗੁਏਜ, ਇਤਨੀ ਘਟੀਆ ਜੋ ਟਿੱਪਣੀ ਕੀਤੀ ਏ, ਅਸੀਂ ਉਹਦੀ ਨਿਖੇਧੀ ਕਰਨੇ ਆ। ਉਹਦੇ ਨਾਲ ਨਾਲ ਇਹ ਸਾਫ਼ ਜ਼ਾਹਰ ਹੈ ਕਿ ਕਾਂਗਰਸ ਸ਼ੁਰੂ ਤੋਂ ਦਲਿਤਾਂ ਦੇ ਵਿਰੋਧੀ ਰਹੀ ਹੈ ਔਰ ਅੱਜ ਵੀ ਉਹਨਾਂ ਦੀ ਮਾਨਸਿਕਤਾ ਜੋ ਹੈ ਸਾਹਮਣੇ ਸਾਫ਼ ਨਜ਼ਰ ਆ ਰਹੀ ਹੈ ਕਿ ਉਹਨਾਂ ਸਾਡੇ ਦੇਸ਼ ਦੇ ਪੂਰਵ ਹੋਮ ਮਿਨਿਸਟਰ ਤੱਕ, ਜੋ ਸਾਡੇ ਦਲਿਤਾਂ ਦੇ ਮਸੀਹਾ ਹਨ, ਔਰ ਸਾਡੀ ਦਲਿਤ ਜਾਤ ਬਾਰੇ ਜੋ ਉਹਨਾਂ ਕੱਲ ਮਾੜੇ ਸ਼ਬਦਾਂ 'ਚ ਉਹਨਾਂ ਦੇ ਬਾਰੇ ਬੋਲਿਆ ਹੈ, ਅਸੀਂ ਕੰਡੈਮ ਕਰਦੇ ਹਾਂ ਔਰ ਨਾਲ ਹੀ ਕਾਂਗਰਸ ਹਾਈ ਕਮਾਂਡ ਨੂੰ ਡਿਮਾਂਡ ਕਰਦੇ ਹਾਂ ਕਿ ਇਦਾਂ ਦੇ ਘਟੀਆ ਸ਼ਬਦਾਵਲੀ ਵਰਤਣ ਵਾਲੇ ਇਨਸਾਨ ਨੂੰ ਸਸਪੈਂਡ ਕੀਤਾ ਜਾਵੇ, ਪਾਰਟੀ ਤੋਂ ਕੱਢਿਆ ਜਾਵੇ। ਔਰ ਦੇ ਨਾਲ ਨਾਲ ਜੋ ਹੋਇਆ ਹੈ, ਸਾਰੇ ਦੇਸ਼ ਦਾ ਦਲਿਤ ਸਮਾਜ, ਪੰਜਾਬ ਦਾ ਦਲਿਤ ਸਮਾਜ ਅੱਜ ਕਾਂਗਰਸ ਦੇ ਨਾਲ ਬਹੁਤ ਨਾਰਾਜ਼ ਹੈ। ਸੋ ਮੈਂ ਸਾਰੇ ਦਲਿਤ ਸਮਾਜ ਨੂੰ ਬੇਨਤੀ ਕਰਾਂਗਾ ਕਿ ਆਓ ਇਕੱਠੇ ਹੋ ਕੇ ਕਾਂਗਰਸ ਦਾ ਵਿਰੋਧ ਕਰੀਏ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਏ ਕਿ ਕਿਸੇ ਦੇ ਖਿਲਾਫ ਜੋ ਹੈ ਇਦਾਂ ਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਸੋ ਇਹ ਚੀਜ਼ਾਂ ਜੋ ਸਾਰੀਆਂ ਬਾਹਰ ਨਿਕਲ ਕੇ ਆਈਆਂ ਹਨ ਕਿ ਕਾਂਗਰਸ ਹਮੇਸ਼ਾ ਦਲਿਤਾਂ ਦੇ ਨਾਲ ਵਿਤਕਰਾ ਕਰਦੀ ਆਈ ਹੈ, ਹਮੇਸ਼ਾ ਦਲਿਤਾਂ ਨੂੰ ਐਜ਼ ਏ ਵੋਟ ਰਾਜਨੀਤੀ ਵਰਤਿਆ, ਇਸਤੇਮਾਲ ਕੀਤਾ, ਪਰ ਉਹਨਾਂ ਦੇ ਮਨ ਦੇ ਵਿੱਚ ਦਲਿਤਾਂ ਬਾਰੇ ਕੋਈ ਇੱਜ਼ਤ ਨਹੀਂ ਹੈਗੀ। ਸੋ ਇਸ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਦਲਿਤਾਂ ਦਾ ਸਤਿਕਾਰ ਕਰਦੇ ਨੇ, ਇਹ ਪਹਿਲੀ ਸਰਕਾਰ ਹੈ ਪੰਜਾਬ ਦੀ, ਆਮ ਆਦਮੀ ਪਾਰਟੀ ਸਰਕਾਰ, ਜਿਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਜਿਨ੍ਹਾਂ ਦੀ ਸਰਕਾਰ ਦੇ ਵਿੱਚ 6 ਦਲਿਤ ਕੈਬਨਿਟ ਮੰਤਰੀ ਨੇ। ਅੱਜ ਤੱਕ ਕਿਸੇ ਸਰਕਾਰ ਨੇ ਵੀ 6 ਕੈਬਨਿਟ ਮੰਤਰੀ ਦਲਿਤ ਸਮਾਜ ਚੋਂ ਨਹੀਂ ਬਣਾਏ। ਇਸ ਤੋਂ ਸਾਫ਼ ਜ਼ਾਹਰ ਹੈ ਕਿ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦਲਿਤਾਂ ਦੀ ਮਸੀਹਾ ਹੈ, ਦਲਿਤਾਂ ਦਾ ਸਤਿਕਾਰ ਕਰਦੀ ਹੈ। ਇਸ ਕਰਕੇ ਸਾਨੂੰ ਹਮੇਸ਼ਾ ਜੋ ਸਾਡੀ ਪਾਰਟੀ ਸਾਡਾ ਸਤਿਕਾਰ ਕਰਦੀ ਹੈ, ਸਾਨੂੰ ਉਹਦੇ ਨਾਲ ਚੱਲਣਾ ਚਾਹੀਦਾ ਹੈ। ਅਸੀਂ ਪੁਰਜੋਰ ਮੰਗ ਕਰਦੇ ਹਾਂ ਕਿ ਰਾਜਾ ਵੜਿੰਗ ਨੂੰ ਕਾਂਗਰਸ ਵਿੱਚੋਂ ਇਮੀਡੀਏਟਲੀ ਕੱਢਣਾ ਚਾਹੀਦਾ ਹੈ। ਹੁਣ ਮੈਂ ਜਲੰਧਰ ਸ਼ਹਿਰ ਦੇ ਮੇਰੇ ਨਾਲ ਮੇਰੇ ਬਹੁਤ ਸਤਿਕਾਰਯੋਗ ਮੇਅਰ ਸਾਹਿਬ ਵਨੀਤ ਧੀਰ ਜੀ ਵੀ ਆਏ ਨੇ, ਸਾਡੇ ਨਾਲ ਪੰਜਾਬ ਦੇ ਪ੍ਰਧਾਨ ਐਸਸੀ ਮੋਰਚਾ ਦੇ ਜਨਰਲ ਸੈਕਟਰੀ ਔਰ ਸਾਰੇ ਸਾਥੀ ਕੌਂਸਲ ਸਾਹਿਬਾਨ, ਬਹੁਤ ਸਾਰੇ ਮੇਰੇ ਵੀਰ ਆਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਐਸਸੀ ਮੋਰਚਾ ਜ਼ਿਲ੍ਹਾ ਪ੍ਰਧਾਨ ਸਾਡੀ ਬੱਚੀ ਸ਼ਬਨਮ ਵੀ ਆਈ ਹੈ, ਉਹਦੇ ਨਾਲ ਸਾਡੇ ਅਯੂਬ ਦੁੱਗਲ ਜੀ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਮਿਹਰਬਾਨੀ ਕਰਕੇ ਮੇਅਰ ਸਾਹਿਬ ਨੇ ਬਿਆਨ ਰੱਖਣਗੇ।
ਮੇਅਰ ਸਾਹਿਬ, ਕਿਵੇਂ ਵੇਖਦੇ ਹੋ ਜੋ ਗਲਤ ਤਰ੍ਹਾਂ ਦੀ ਟਿੱਪਣੀ ਜਿਹੜੀ ਹੈ ਰਾਜਾ ਵੜਿੰਗ ਵੱਲੋਂ ਬੂਟਾ ਸਿੰਘ ਜੀ ਵੱਲੋਂ ਕੀਤੀ ਗਈ ਹੈ?
ਬੜਾ ਹੀ ਮੰਦਭਾਗਾ ਵਾ ਜੀ ਔਰ ਬੜਾ ਦੁੱਖ ਔਰ ਰੋਸ਼ ਹੈ। ਇਕੱਲੇ ਐਸਸੀ ਸਮਾਜ ਦੇ ਵਿੱਚ ਨਹੀਂ, ਸਾਰੇ ਦੇਸ਼ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਰੋਸ਼ ਹੈ ਕਿ ਅੱਜ ਦੇ ਜਿਸ ਯੁੱਗ ਦੇ ਵਿੱਚ ਅਸੀਂ ਜੀ ਰਹੇ ਹਾਂ, ਐਦਾਂ ਦੀ ਘਟੀਆ ਮਾਨਸਿਕਤਾ ਹਜੇ ਵੀ ਕੁਝ ਲੋਕ ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਔਰ ਕਹਿਲਵਾਉਂਦੇ। ਔਰ ਮੈਂ ਹੈਰਾਨ ਹੈ ਕਾਂਗਰਸ ਪਾਰਟੀ ਤੋਂ ਵੀ ਕਿੱਦਾਂ ਦੀ ਘਟੀਆ ਸੋਚ ਵਾਲੇ ਵਿਅਕਤੀ ਨੂੰ ਉਹਨਾਂ ਨੇ ਕਿ ਆਪਣੇ ਇਸ ਸੂਬੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਤੇ ਸੋ ਇਹ ਬੜਾ ਹੀ ਦੁਖਦਾਈ ਹੈ, ਇੱਦਾਂ ਦੇ ਵਿਅਕਤੀਆਂ ਨੂੰ ਰਾਜਨੀਤਿਕ ਹੀ ਸਮਾਜ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈ। ਸੋ ਅੱਜ ਬੜਾ ਹੀ ਰੋਸ਼ ਹੈ ਔਰ ਅੱਜ ਉਸ ਰੋਸ਼ ਨੂੰ ਪ੍ਰਗਟ ਕਰਨ ਦੇ ਲਈ ਸਾਡਾ ਸਾਰਾ ਆਮ ਆਦਮੀ ਪਾਰਟੀ ਜਿਹੜਾ ਸਾਡਾ ਐਸਸੀ ਵਿੰਗ ਹੈ, ਉਹਨਾਂ ਨੇ ਸਾਡੇ ਭੈਣ ਜੀ ਸ਼ੁਭਨਮ ਜੀ ਔਰ ਅਯੂਬ ਜੀ ਔਰ ਸਪੈਸ਼ਲੀ ਅੱਜ ਜਿਹੜੇ ਸਾਡੇ ਪੰਜਾਬ ਦੇ ਸੂਬੇ ਦੇ ਪ੍ਰਧਾਨ ਐਸਸੀ ਵਿੰਗ ਦੇ ਉਹ ਅੱਜ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਆਏ ਔਰ ਸਪੈਸ਼ਲੀ ਸਾਡੇ ਭਗਤ ਜੀ ਜਲੰਧਰ ਵੈਸਟ ਤੋਂ ਜਿਹੜੇ ਸਾਡੇ ਮੰਤਰੀ ਵੀ ਆ ਪੰਜਾਬ ਸਰਕਾਰ ਦੇ ਵਿੱਚ, ਅੱਜ ਉਹ ਵੀ ਆਏ ਔਰ ਸਾਡੇ ਸਾਰੇ ਹੀ ਕੌਂਸਲਰ ਸਾਥੀ ਅੱਜ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਇਕੱਠੇ ਹੋਏ ਆ। ਔਰ ਮੈਂ ਮੰਗ ਕਰਦਾ ਮੈਂ ਕਿ ਕਾਂਗਰਸ ਦੀ ਜਿਹੜੀ ਪਾਰਟੀ ਆ ਵੀ ਹਜੇ ਵੀ ਜੇ ਕੋਈ ਮਾੜੀ ਮੋਟੀ ਉਹਨਾਂ ਨੂੰ ਕੋਈ ਸ਼ਰਮ ਹੈਗੀ ਆ ਤੇ ਉਸ ਵਿਅਕਤੀ ਨੂੰ ਇਮੀਡੀਏਟਲੀ ਆਪਣੀ ਪੋਸਟ ਤੋਂ ਉਹਨਾਂ ਨੂੰ ਹਟਾਉਣਾ ਚਾਹੀਦਾ।
ਤਲਬ ਵੀ ਕੀਤਾ ਗਿਆ ਹੈ ਰਾਜਾ ਵੜਿੰਗ ਨੂੰ, ਆਪਣਾ ਜਵਾਬ ਦਿਓ ਆ ਕੇ।
ਦੇਖੋ, ਕੱਲਾ ਇਹ ਤਲਬ ਕਰਨ ਵਾਲਾ ਕੰਮ ਨਹੀਂ ਹੈ, ਉਹ ਜਿਹੜੀ ਹੈ ਕੋਈ ਜਾਣਬੁੱਝ ਕੇ ਕੀਤੀ ਗਈ, ਮੈਂ ਤਾਂ ਕਹੂੰਗਾ ਕਿ ਗਲਤੀ ਔਰ ਸਾਜ਼ਿਸ਼ ਹੈਗੀ ਆ। ਇਹ ਇਕੱਲੇ ਤਲਬ ਕਰਨ ਦੇ ਨਾਲ ਮਸਲਾ ਨਹੀਂ ਹੱਲ ਹੋਣਾ, ਇਹ ਤਾਂ ਉਹਨਾਂ ਨੂੰ ਪਾਰਟੀ ਚੋਂ ਕੱਢਣਾ ਚਾਹੀਦਾ।
ਜਦੋਂ ਰਾਜਾ ਵੜਿੰਗ ਵੱਲੋਂ ਇੱਕ ਟਿੱਪਣੀ ਕੀਤੀ ਗਈ, ਮਾਹੌਲ ਪੂਰਾ ਗਰਮਾ ਗਿਆ। ਉਸ ਤੋਂ ਬਾਅਦ ਬੀਜੇਪੀ ਵੀ ਇਹ ਬਿਆਨਬਾਜ਼ੀ ਕਰ ਰਹੀ ਹੈ, ਜੋ ਰਾਜਾ ਵੜਿੰਗ ਨੇ ਕਿਹਾ ਬਿਲਕੁਲ ਗਲਤ ਕਿਹਾ। ਮਗਰ ਉਸ ਤੋਂ ਬਾਅਦ ਰਾਜਾ ਵੜਿੰਗ ਜੀ ਇੱਕ ਟਵੀਟ ਕਰਦੇ ਨੇ, ਕਹਿੰਦੇ ਜੋ ਮੈਂ ਕਿਹਾ ਬਿਲਕੁਲ ਤੋੜ ਮਰੋੜ ਕੇ ਪੇਸ਼ ਕੀਤਾ।